Public Guardian News ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਪ੍ਰਦੀਪ ਧੀਮਾਨ ਤੇ ਮੇਰੇ ਨਾਲ ਮੇਰੇ ਸਾਥੀ ਸਰਬਜੀਤ ਸਿੰਘ।
ਸਤਿ ਸ਼੍ਰੀ ਅਕਾਲ ਜੀ।
ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੀ ਖਾਸ ਪੇਸ਼ਕਸ਼ Satta Dangal ਦੇ ਵਿੱਚ। ਤਾਂ ਸਰਬਜੀਤ ਜੀ, Satta Dangal ਦੇ ਵਿੱਚ ਅੱਜ ਦਾ ਵਿਸ਼ਾ ਔਰ ਅੱਜ ਦਾ ਸਭ ਤੋਂ ਜ਼ਿਆਦਾ ਭਖਦਾ ਵਿਸ਼ਾ ਹੈ Dalvir Goldy, ਜੋ ਕਿ ਕਾਂਗਰਸ ਦੇ ਯੂਥ ਸੀ ਔਰ ਯੂਥ ਨੂੰ ਰਿਪਰੈਜ਼ੈਂਟ ਕਰਦੇ ਸੀ। ਯੂਨੀਵਰਸਿਟੀ ਦੇ ਵਿੱਚ ਇਲੈਕਸ਼ਨਸ ਜਿੱਤੀਆਂ ਆਪਣੀ ਪਾਰਟੀ ਤੋਂ, ਉਸ ਤੋਂ ਬਾਅਦ ਧੂਰੀ ਆ ਕੇ ਐਮਐਲਏ ਦੀਆਂ ਚੋਣਾਂ ਲੜੀਆਂ, 2017 ਦੇ ਵਿੱਚ ਉਹ ਜੇਤੂ ਵੀ ਰਹੇ।
ਬਿਲਕੁਲ ਜੀ।
ਔਰ ਇਸ ਤੋਂ ਬਾਅਦ ਜੋ ਜ਼ਿਮਨੀ ਚੋਣਾਂ ਸੀ, ਉਸ ਦੇ ਵਿੱਚ ਵੀ ਪਿਛਲੀ ਵਾਰੀ ਕਾਂਗਰਸ ਦੇ ਉਮੀਦਵਾਰ ਰਹੇ ਤੇ ਅਚਾਨਕ ਉਹ ਆਪਣੀ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕਰ ਲੈਂਦੇ ਨੇ। ਤੇ ਜੁਆਇਨਿੰਗ ਕਿਸ ਕੋਲੋਂ ਹੁੰਦੀ ਹੈ? ਸੀਐਮ ਭਗਵੰਤ ਮਾਨ ਕੋਲੋਂ।
ਪ੍ਰਦੀਪ, ਦੇਖੋ, ਇਹ ਕਾਂਗਰਸ ਨੂੰ ਇੱਕ ਬਹੁਤ ਵੱਡਾ ਝਟਕਾ ਹੈ ਸੰਗਰੂਰ ਤੋਂ।
ਜੀ।
ਇਹਨੂੰ ਛੋਟਾ ਝਟਕਾ ਨਾ ਲਵੇ ਕਾਂਗਰਸ, ਇਹ ਬਹੁਤ ਵੱਡਾ ਇੱਕ ਝਟਕਾ ਹੈ। ਔਰ ਸੀਐਮ ਭਗਵੰਤ ਮਾਨ ਉਹਨਾਂ ਨੂੰ ਜੁਆਇਨ ਕਰਾ ਰਹੇ, ਦੇਖੋ।
ਬਿਲਕੁਲ।
ਮਤਲਬ ਇਹਦਾ ਮਤਲਬ ਗੋਲਡੀ ਦਾ ਰੁਤਬਾ ਜਿਹੜਾ ਹੈਗਾ ਹੈ, ਬਹੁਤ ਵੱਡਾ ਸੀਗਾ।
ਸੀਐਮ ਭਗਵੰਤ ਮਾਨ ਵਰਸਸ Dalvir Goldy ਹੋਇਆ ਹੈ 2022 ਦਾ ਇਲੈਕਸ਼ਨ।
ਉਹੀ ਮੈਂ ਕਹਿ ਰਿਹਾ ਨਾ ਜੀ, ਕਾਂਗਰਸ ਨੂੰ ਤਾਂ ਹੀ ਮੈਂ ਕਿਹਾ ਐਡਾ ਵੱਡਾ ਝਟਕਾ ਹੈ ਕਿ ਗੋਲਡੀ ਵਰਗੀ ਸ਼ਖਸੀਅਤ, ਜਿਹਦੇ ਨਾਲ ਸੀਐਮ ਮਾਨ ਨੇ ਟੱਕਰ ਲਈ, ਠੀਕ ਹੈ ਨਾ ਜੀ, ਉਹਨਾਂ ਦਾ ਕਾਂਗਰਸ ਛੱਡ ਕੇ ਆਣਾ ਆਮ ਆਦਮੀ ਪਾਰਟੀ 'ਚ ਇੱਕ ਇਹ ਬਹੁਤ ਵੱਡਾ ਢਾਹ ਹੈ ਜਿਹੜਾ ਕਾਂਗਰਸ ਨੂੰ ਲੱਗਿਆ।
ਜੀ। ਬਿਲਕੁਲ। ਜੀ।
ਕਾਂਗਰਸ ਨੂੰ ਇਸ ਚੀਜ਼ ਦੇ ਉੱਪਰ ਸੋਚਣਾ ਚਾਹੀਦਾ ਹੈ। ਬੇਸ਼ੱਕ ਇੰਡੀਆ ਬਲਾਕ ਇਹਨਾਂ ਨੇ ਬਣਾਇਆ ਹੈ, ਸਾਰੇ ਇਹਦੇ 'ਚ ਇਕੱਠੇ ਨੇ, ਬਟ ਜਿਹੜੇ ਸਟੇਟ ਲੈਵਲ ਤੇ ਜਿਹੜੇ ਬੰਦੇ ਛੱਡ ਕੇ ਜਾ ਰਹੇ ਨੇ, ਦਲ ਬਦਲ ਹੋ ਰਿਹਾ ਹੈ, ਇਹ ਇੱਕ ਬਹੁਤ ਵੱਡਾ ਇੰਪੈਕਟ ਜਿਹੜਾ ਹੈਗਾ ਹੁਣ ਆਉਣ ਵਾਲੇ ਇਲੈਕਸ਼ਨ ਜਿਹੜੇ ਸਿਰ ਤੇ ਖੜੇ ਨੇ ਉਹਨਾਂ 'ਚ ਪਾਏਗਾ ਹੀ ਪਾਏਗਾ।
ਸਵਾਲ ਇਹ ਹੈ ਸਰਬਜੀਤ ਜੀ ਕਿ ਕਾਂਗਰਸ ਦੇ ਕੋਲੇ ਹੁਣ ਨਾਮੀ ਉਮੀਦਵਾਰ ਤੇ ਨਾਮੀ ਹਸਤੀਆਂ ਬਚੀਆਂ ਹੀ ਕਿਹੜੀਆਂ ਨੇ?
ਹੁਣ ਤੱਕ ਮੈਂ ਕਹਿੰਦਾ ਗਿਣਤੀ ਦੀਆਂ ਉਂਗਲਾਂ ਤੇ ਤੁਸੀਂ ਗਿਣਤੀ ਕਰ ਸਕਦੇ ਹੋ ਜਿਹੜੀਆਂ ਬਚੀਆਂ ਨੇ।
ਐਲਓਪੀ ਪ੍ਰਤਾਪ ਬਾਜਵਾ ਨੇ, ਅਮਰਿੰਦਰ ਰਾਜਾ ਵੜਿੰਗ ਨੇ, ਸੁਖਪਾਲ ਖਹਿਰਾ ਨੇ, ਨਵਜੋਤ ਸਿੱਧੂ ਵੈਸੇ ਹੀ ਬਾਹਰ ਨੇ ਜੀ।
ਬਿਲਕੁਲ ਜੀ। ਨਵਜੋਤ ਸਿੱਧੂ ਵੈਸੇ ਹੀ ਬਾਹਰ ਨੇ। ਵੈਸੇ ਹੀ ਬਾਹਰ ਨੇ। ਤੇ ਗੋਲਡ ਰਹੀ ਸੀ ਕਸਰ ਸੀ ਗੋਲਡੀ ਦੀ, ਉਹਨਾਂ ਦਾ ਕਾਫੀ ਅੱਛਾ ਹਾਈਪ ਅੱਛਾ ਸੀਗਾ ਉਸ ਏਰੀਏ 'ਚ।
ਬਿਲਕੁਲ, ਪਕੜ ਅੱਛੀ ਸੀ, ਜਾਂ ਇਹ ਕਹਿ ਲਓ ਕਿ Dalvir Goldy ਉਸ ਇਲਾਕੇ ਤੋਂ ਚੰਗੀ ਤਰ੍ਹਾਂ ਵਾਕਫ ਨੇ ਔਰ ਲੋਕ ਵੀ ਉਹਨਾਂ ਤੋਂ ਵਾਕਫ ਨੇ।
ਚੱਪੇ ਚੱਪੇ ਤੋਂ ਵਾਕਿਫ ਸੀ ਜੀ। ਇਹਨਾਂ ਨੇ ਕਾਫੀ ਅੱਛੇ ਕੰਮ ਵੀ ਕਰੇ ਨੇ Dalvir Goldy ਨੇ ਜਦ ਕਾਂਗਰਸ ਵਿੱਚ ਰਹੇ ਨੇ।
ਜੀ ਜੀ।
ਇਹ ਨਹੀਂ ਹੈ, ਤਾਂ ਹੀ ਇਹਨਾਂ ਨੂੰ ਆਮ ਆਦਮੀ ਪਾਰਟੀ ਨੇ ਐਕਸੈਪਟ ਕੀਤਾ ਹੈ, ਤਾਂ ਹੀ ਆਮ ਆਦਮੀ ਪਾਰਟੀ ਇਹਨਾਂ ਨੂੰ ਲੈ ਕੇ ਗਈ ਹੈ। ਦੇਖੋ,
ਪਰ ਕਿਤੇ ਨਾ ਕਿਤੇ ਜੋ ਕਾਂਗਰਸ ਹਾਈ ਕਮਾਨ ਸੀ, ਉਹ ਸ਼ਾਇਦ ਇਸ ਗੱਲ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੇ Dalvir Goldy ਨੂੰ ਟਿਕਟ ਨਹੀਂ ਦਿੱਤੀ, ਕਿਉਂਕਿ ਇੱਕ ਤਾਂ 2022 ਦੇ ਵਿੱਚ ਉਹ ਹਾਰ ਜਾਂਦੇ ਨੇ। ਉਹ ਆਪਾਂ ਇਹ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਆਪ ਦੀ ਲਹਿਰ ਸੀ, ਲਹਿਰ ਦੇ ਅੱਗੇ ਉਹ ਵੀ ਟਿਕ ਨਹੀਂ ਪਾਏ।
ਬਿਲਕੁਲ ਜੀ। ਦੇਖੋ, ਹਾਂ, ਇਕੱਲੇ ਉਹ ਨਹੀਂ ਹਾਰੇ, ਹਾਰੇ ਤਾਂ ਵੱਡੇ ਵੱਡੇ ਧੁਰੰਧਰ ਵੀ ਹਾਰੇ ਨੇ, ਇਕੱਲੇ ਗੋਲਡੀ ਨਹੀਂ ਹਾਰੇ।
ਜੀ।
ਇਹ ਹਾਈ ਕਮਾਂਡ ਨੂੰ ਕਿਤੇ ਨਾ ਕਿਤੇ ਸੋਚਣਾ ਚਾਹੀਦਾ ਸੀਗਾ ਕਿ ਗੋਲਡੀ ਵਰਗੇ ਜਿਹੜੇ ਹੈਗੇ ਨੇ, ਜਿਨ੍ਹਾਂ ਨੇ ਸੀਟ ਪਹਿਲੇ ਕੱਢੀ ਵੀ ਹੈ, ਇਹਨਾਂ ਨੂੰ ਸੰਭਾਲ ਕੇ ਰੱਖਦੇ।
ਤੇ ਦੂਜੀ ਵਾਰੀ ਜਦੋਂ ਜ਼ਿਮਨੀ ਚੋਣਾਂ ਹੁੰਦੀਆਂ ਸੰਗਰੂਰ ਦੇ ਵਿੱਚ ਤੇ ਜੋ ਸਿਮਰਨਜੀਤ ਸਿੰਘ ਮਾਨ ਨੇ, ਉਹ ਜਿੱਤ ਜਾਂਦੇ ਨੇ।
ਬਿਲਕੁਲ।
ਤਾਂ ਦੂਸਰੀ ਵਾਰੀ ਦਲਬੀਰ ਗੋਲਡੀ ਹਾਰੇ।
ਹਾਰੇ, ਪਰ ਉਹਦਾ ਮੇਰੇ ਖਿਆਲ ਇੰਨਾ ਇੰਪੈਕਟ ਨਹੀਂ ਪੈਣਾ ਚਾਹੀਦਾ ਸੀਗਾ। ਇਹ ਕੁਛ ਜਾਂ ਤਾਂ ਇੰਟਰਨਲ ਇਹਨਾਂ ਦੀ ਕੁਛ ਸੀਟ ਸ਼ੇਅਰਿੰਗ ਜਿਹੜੀ ਹੈ ਜਾਂ ਸੀਟ ਕਰਕੇ ਕੁਛ ਰੌਲਾ ਹੈਗਾ, ਤਾਂ ਕਰਕੇ ਗੋਲਡੀ ਨਾਰਾਜ਼ ਹੋਏ ਨੇ। ਅਦਰਵਾਈਜ਼ ਹਾਰਨ ਨਾਲ ਨਹੀਂ ਹੈ। ਹਾਰਨ ਨੂੰ ਤਾਂ ਕਿੰਨੀ ਵਾਰ ਕਈ ਕਾਂਗਰਸੀ ਹਾਰੇ ਨੇ।
ਜੀ ਜੀ
ਹਾਰ ਜੀਤ ਨਾਲ ਨਹੀਂ ਇਹ ਲੋਕ ਮੇਰੇ ਖਿਆਲ ਉਸ ਨੂੰ ਕੈਲਕੂਲੇਟ ਕਰਦੇ। ਇਹ ਹੈ ਕਿ ਉਹ ਸੀਟ ਤੋਂ ਹੁਣ ਬਈ ਅਸੀਂ ਸੀਟ ਟਿਕਟ ਨਹੀਂ ਮਿਲੀ ਤਾਂ ਵੀ ਨਾਰਾਜ਼ਗੀ ਹੈ।
ਨਹੀਂ, ਸੁਖਪਾਲ ਖਹਿਰਾ ਅੱਜ ਸਵੇਰ ਸਵੇਰ ਲਾਈਵ ਹੁੰਦੇ ਨੇ। ਤੇ ਉਹਨਾਂ ਨੇ ਜੋ ਸੰਬੋਧਨ ਕੀਤਾ, ਉਹਨਾਂ ਨੇ ਆਪਣੇ ਕੈਪਸ਼ਨ ਦੇ ਵਿੱਚ ਲਿਖਿਆ ਦੋਗਲਾ ਗੋਲਡੀ।
ਸੁਖਪਾਲ ਖਹਿਰਾ ਦਾ ਦੇਖੋ ਜੀ ਸਟੈਂਡ ਜਿਹੜਾ ਹੈਗਾ ਹੈ, ਉਹ ਹੁਣ ਕਾਂਗਰਸ ਵਿੱਚ ਆ ਕੇ ਥੋੜਾ ਬਹੁਤਾ ਬਣਿਆ। ਅਦਰਵਾਈਜ਼ ਸੁਖਪਾਲ ਖਹਿਰਾ ਦਾ ਵੀ ਕੋਈ ਸਟੈਂਡ ਨਹੀਂ ਹੈ ਕਿ ਦੋਗਲਾ ਗੋਲਡੀ। ਸੁਖਪਾਲ ਖਹਿਰਾ ਦੀ ਪਹਿਲੀ ਪਾਰਟੀ ਕਿਹੜੀ ਸੀ? ਆਮ ਆਦਮੀ ਪਾਰਟੀ। ਤੇ ਉਹ ਵੀ ਤਾਂ ਆਮ ਆਦਮੀ ਪਾਰਟੀ ਛੱਡ ਕੇ ਕਾਂਗਰਸ ਵਿੱਚ ਵਾਪਸ ਗਏ। ਤੇ ਸਟੈਂਡ ਉਹਦਾ, ਸਟੈਂਡ ਦੀ ਗੱਲ ਬੰਦਾ ਉਹ ਕਰੇ ਜਿਹੜਾ ਇੱਕ ਪਾਰਟੀ ਨਾਲ ਸ਼ੁਰੂ ਤੋਂ ਜੁੜਿਆ ਹੋਇਆ। ਠੀਕ ਹੈ ਨਾ ਜੀ? ਤੇ ਜਿਹੜਾ ਉਹ ਕਹਿੰਦੇ ਹੈ ਕਿ ਬਈ ਦੋਗਲਾ ਗੋਲਡੀ,
ਉਹ ਕਹਿੰਦੇ ਮੈਂ ਹਾਈ ਕਮਾਨ ਤੋਂ ਟਿਕਟ ਨਹੀਂ ਮੰਗੀ ਸੀ, ਮੈਨੂੰ ਹਾਈ ਕਮਾਨ ਨੇ ਟਿਕਟ ਖੁਦ ਦਿੱਤੀ ਆ। ਉਹਦੀ ਵਜ੍ਹਾ ਇਹ ਹੈ ਕਿ ਦਲਬੀਰ Dalvir Goldy ਨੂੰ ਵੋਟਾਂ ਘੱਟ ਪਈਆਂ ਸੀ, ਇਸ ਕਰਕੇ ਦਲਬੀਰ ਗੋਲਡੀ ਨੂੰ ਟਿਕਟ ਨਹੀਂ ਦਿੱਤੀ।
ਤੇ ਫਿਰ ਉਹਨਾਂ ਨੂੰ ਉਹਨਾਂ ਦੇ ਘਰ ਤੋਂ ਕਿਉਂ ਨਹੀਂ ਟਿਕਟ ਮਿਲੀ? ਨਹੀਂ ਪ੍ਰਦੀਪ, ਪਰ ਇਹ ਗੱਲ ਹੈ ਕਿ ਸੁਖਪਾਲ ਖਹਿਰਾ ਤਾਂ ਖੁਦ ਭੋਲਤ ਛੱਡ ਕੇ ਸੰਗਰੂਰ ਤੋਂ ਲੜਨ ਆਏ ਨੇ। ਤੇ ਉਹ ਟਿਕਟ ਦੀ ਕੀ ਵੈਲਿਊ ਰਹੀ? ਆਪਣਾ ਏਰੀਆ ਉਹਨਾਂ ਨੂੰ ਛੱਡਣਾ ਪੈ ਗਿਆ ਲੜਨ ਵਾਸਤੇ। ਇਹਦਾ ਮਤਲਬ ਪਾਰਟੀ ਨੂੰ ਫਿਰ ਇਹ ਸੋਚਿਆ ਜਾਵੇ ਉਹਨਾਂ ਤੇ ਭਰੋਸਾ ਨਹੀਂ ਸੀ ਕਿ ਉਹ ਆਪਣੇ ਹੋਮ ਟਾਊਨ ਤੋਂ ਜਿੱਤ ਸਕਦੇ ਸੀ। ਉੱਥੇ ਉਹਨਾਂ ਦਾ ਨੈਗੇਟਿਵ ਇੰਪੈਕਟ ਹੋਏਗਾ, ਤਾਂ ਹੀ ਉਹਨਾਂ ਨੂੰ ਸੰਗਰੂਰ ਲਿਆਂਦਾ ਗਿਆ। ਜਾਂ ਗੋਲਡੀ ਨੂੰ ਕੱਢਣ ਵਾਸਤੇ ਸੁਖਪਾਲ ਖਹਿਰਾ ਨੂੰ ਪਲਾਂਟ ਕੀਤਾ ਗਿਆ। ਇਹਦਾ ਮਤਲਬ ਕੋਈ ਇੰਟਰਨਲ ਪੋਲਿਟਿਕਸ ਹੀ ਹੈ, ਟਿਕਟ ਨਹੀਂ ਹੈ।
ਪਰ ਜਿੱਦਾਂ ਹੀ ਉਮੀਦਵਾਰ ਦਾ ਨਾਮ ਆਉਂਦਾ ਆ, ਜਿੱਦਾਂ ਹੀ ਸੁਖਪਾਲ ਖਹਿਰਾ ਦਾ ਨਾਮ ਸਾਹਮਣੇ ਆਉਂਦਾ, ਦਲਬੀਰ ਗੋਲਡੀ ਨਾਰਾਜ਼ਗੀ ਜ਼ਾਹਿਰ ਕਰਦੇ ਨੇ।
ਇਹਦਾ ਮਤਲਬ ਸੁਖਪਾਲ ਖਹਿਰਾ ਨੇ ਹੀ ਟਿਕਟ ਕਟਾਈ।
ਇਹ ਵੀ ਹੋ ਸਕਦਾ, ਪਰ ਉਹ ਕਹਿੰਦੇ ਵੀ ਮੈਂ ਤਾਂ ਟਿਕਟ ਮੰਗੀ ਨਹੀਂ, ਤਾਂ ਫਿਰ ਉਹ ਕਟਵਾ ਵੀ ਕਿਵੇਂ ਸਕਦੇ ਨੇ?
ਇਹਦਾ ਮਤਲਬ ਸੁਖਪਾਲ ਖਹਿਰਾ ਨੇ ਟਿਕਟ ਕਟਾਈ। ਦੇਖੋ, ਜਿਹਨੇ ਮੰਗੀ ਨਹੀਂ ਉਹਨੂੰ ਬਿਨਾਂ ਮੰਗੇ ਮਿਲ ਗਈ, ਤੇ ਇਹਦਾ ਮਤਲਬ ਕਿਸ ਦੀ ਟਿਕਟ ਤਾਂ ਕੈਂਸਲ ਹੋ ਕੇ ਉਹ ਮਿਲੀ ਨਾ। ਇਹ ਤਾਂ ਹੈ ਨਹੀਂ ਕਿ ਉਹ ਬਿਨਾਂ ਮੰਗੇ ਟਿਕਟ ਐਹੀਂ ਉਹਨਾਂ ਨੂੰ ਪਰੋਸ ਦਿੱਤੀ ਗਈ। ਕੁਛ ਨਾ ਕੁਛ ਪਲੈਨਿੰਗ ਕਾਂਗਰਸ ਹਾਈ ਕਮਾਂਡ ਦੀ ਰਹੀ, ਜਿਹੜਾ ਕਿ ਗੋਲਡੀ ਦੀ ਟਿਕਟ ਕੱਟ ਕੇ ਸੁਖਪਾਲ ਖਹਿਰਾ ਨੂੰ ਦਿੱਤੀ ਗਈ।
ਤੇ ਇੱਥੇ ਆਪਾਂ ਦਰਸ਼ਕਾਂ ਨੂੰ ਯਾਦ ਕਰਾ ਦਈਏ ਕਿ ਦਲਬੀਰ ਗੋਲਡੀ ਉਹੀ ਗੋਲਡੀ ਨੇ ਜਦੋਂ ਰਾਹੁਲ ਗਾਂਧੀ ਸੰਗਰੂਰ ਦੇ ਵਿੱਚ ਚੁਣਾਵੀ ਰੈਲੀ ਕਰਨ ਆਉਂਦੇ ਨੇ,
ਸਭ ਤੋਂ ਵੱਡਾ ਚਿਹਰਾ ਹੀ ਇਹਨਾਂ ਦਾ ਉਸ ਵਕਤ ਹਾਈਲਾਈਟ ਹੋਇਆ ਸੀ।
ਸਭ ਤੋਂ ਜ਼ਿਆਦਾ ਇਹ ਹਾਈਲਾਈਟ ਹੋਏ ਸੀ।
Highlight ਹੋਏ ਸੀਗੇ।
ਦਲਬੀਰ ਗੋਲਡੀ ਦੇ ਪਤਨੀ ਨੇ, ਉਹਨਾਂ ਨੇ ਸਪੀਚ ਦਿੱਤੀ ਸੀ ਔਰ ਸਟੇਜ ਵੀ ਸੰਭਾਲੀ ਸੀ।
ਮੈਨੂੰ ਚੰਗੀ ਤਰ੍ਹਾਂ ਯਾਦ ਹੈ ਕਿ ਅੱਧੇ ਪੌਣੇ ਘੰਟੇ ਦੀ ਉਹਨਾਂ ਦੀ ਵਾਈਫ ਨੇ ਬਹੁਤ ਅੱਛੀ ਸਪੀਚ ਦਿੱਤੀ ਸੀ, ਜਿਹਦੀ ਕਾਫੀ ਸਰਾਹਨਾ ਹੋਈ ਸੀ। ਸੋਨੀਆ ਗਾਂਧੀ, ਈਵਨ ਪ੍ਰਿਯੰਕਾ ਗਾਂਧੀ, ਸਭ ਨੇ, ਰਾਹੁਲ ਗਾਂਧੀ
ਔਰ ਮਹਿਲਾਵਾਂ ਨੂੰ ਲੈ ਕੇ ਕਾਫੀ ਉਹਨਾਂ ਨੇ ਸਪੀਚ ਦਿੱਤੀ ਸੀ, ਸਿਲੰਡਰ ਨੂੰ ਲੈ ਕੇ ਕਾਫੀ ਜ਼ਿਆਦਾ, ਕਾਫੀ ਜ਼ਿਆਦਾ viral।
ਬੜੀ ਅੱਛੀ ਸਪੀਚ ਦਿੱਤੀ ਸੀ। ਗੈਸ ਸਿਲੰਡਰ ਨੂੰ ਲੈ ਕੇ ਉਹੀ ਹੈ ਕਿ ਇਹ ਸੁਖਪਾਲ ਖਹਿਰਾ ਦੀ ਹੀ ਕੋਈ ਕਹਾਣੀ ਹੈ ਜਿਹੜਾ ਗੋਲਡੀ ਨੂੰ ਐਗਜ਼ਿਟ ਕਰਨਾ ਪਿਆ ਪਾਰਟੀ ਤੋਂ। ਨਹੀਂ ਤਾਂ ਮੇਰੇ ਖਿਆਲ ਲੱਗਦਾ ਨਹੀਂ ਸੀ ਕਿ ਕੋਈ ਐਸਾ ਕਾਰਨ ਸੀ ਕਿ ਗੋਲਡੀ ਸਿਰ ਤੇ ਇਲੈਕਸ਼ਨ ਹੋਣ ਤੇ ਉਹ ਛੱਡ ਜਾਣ, ਪਾਰਟੀ ਛੱਡ ਜਾਣ।
ਜੀ, ਅੱਛਾ, ਇੱਥੇ ਇੱਕ ਸਿਨੈਰੀਓ ਹੋਰ ਵੀ ਹੈ ਕਿ ਚਲੋ ਅਮਰਿੰਦਰ ਰਾਜਾ ਵੜਿੰਗ ਔਰ ਪ੍ਰਤਾਪ ਬਾਜਵਾ ਮਿਲਦੇ ਨੇ ਦਲਬੀਰ ਗੋਲਡੀ ਨੂੰ।
ਬਿਲਕੁਲ ਜੀ।
ਔਰ ਉਸ ਤੋਂ ਹੁਣ 10 ਦਿਨ ਪਹਿਲਾਂ ਦੀ ਗੱਲ ਮੈਂ ਤੁਹਾਨੂੰ ਦੱਸ ਰਿਹਾ ਕਿ ਉਹ ਮਿਲਦੇ ਨੇ ਤੇ ਉਸ ਤੋਂ ਬਾਅਦ ਜਦੋਂ ਚੋਣ ਪ੍ਰਚਾਰ ਸ਼ੁਰੂ ਹੁੰਦਾ ਹੈ ਸੰਗਰੂਰ ਦੇ ਵਿੱਚ, ਤਾਂ ਦਲਵੀਰ ਗੋਲਡੀ ਦੇ ਘਰ ਤੋਂ ਸੁਖਪਾਲ ਖਹਿਰਾ ਆਪਣਾ ਚੋਣ ਪ੍ਰਚਾਰ ਸ਼ੁਰੂ
ਕਰਦੇ ਨੇ। ਮਤਲਬ ਉਹੀ ਤਾਂ ਦੇਖਣ ਵਾਲੀ ਗੱਲ ਹੈ ਨਾ ਕਿ ਵੀ ਇਹ ਇਹੋ ਜਿਹਾ ਕੀ ਹਾਈ ਕਮਾਂਡ ਨੇ ਸਾਰਾ ਕੈਲਕੂਲੇਸ਼ਨ ਬਣਾਈ ਕਿ ਉਹਦੇ ਘਰ, ਉਹਨਾਂ ਦੇ ਘਰ ਤੋਂ ਸ਼ੁਰੂ ਕਰਕੇ ਚੋਣ ਪ੍ਰਚਾਰ ਉਹਨਾਂ ਨੂੰ ਹੀ ਬਾਹਰ ਦਾ ਰਸਤਾ ਦਿਖਾਤੇ ਆ।
ਔਰ ਸੁਖਪਾਲ ਖਹਿਰਾ ਕਹਿੰਦੇ ਕਿ ਜਦੋਂ ਅਸੀਂ ਉਹਨਾਂ ਦੇ ਘਰ ਗਏ, ਅਸੀਂ ਰੁਕੇ ਵੀ, ਤਾਂ ਮੈਂ ਦਲਬੀਰ ਗੋਲਡੀ ਨੂੰ ਕਿਹਾ ਕਿ ਜਿਵੇਂ ਮੇਰੇ ਲਈ ਮਹਿਤਾਬ ਖਹਿਰਾ ਹੈ, ਉਵੇਂ ਮੇਰੇ ਲਈ ਦਲਬੀਰ ਗੋਲਡੀ ਹੈ, ਉਵੇਂ ਹੀ ਉਸਦੇ ਬੱਚੇ ਨੇ, ਉਵੇਂ ਉਸਦੀ ਪਤਨੀ ਹੈ, ਜਿਵੇਂ ਸਾਡੇ ਘਰ ਦਾ ਮਾਹੌਲ ਹੈ ਤਾਂ ਮੇਰੇ ਲਈ ਘਰ ਵਰਗਾ ਮਾਹੌਲ ਸੀ। ਪਰ ਉਹੀ ਸੁਖਪਾਲ ਖਹਿਰਾ,
ਇਹੀ ਤਾਂ ਪੋਲਿਟਿਕਸ ਹੈ, ਵਰਡਸ ਨਾਲ ਖੇਡ ਗਏ ਨਾ ਉਹਨਾਂ ਨਾਲ ਕਿ ਉਹਨਾਂ ਨੂੰ ਤਾਂ ਪੂਰਾ ਭਰੋਸਾ ਜਤਾ ਤਿਆ ਕਿ ਮੇਰੇ ਲਈ ਤਾਂ ਤੂੰ ਮੇਰਾ ਛੋਟਾ ਭਰਾ ਹੈ, ਮੇਰੇ ਲਈ ਤੂੰ ਫੈਮਿਲੀ ਹੈ, ਮੇਰੇ ਲਈ ਤੂੰ ਸਭ ਕੁਝ ਹੈਗਾ। ਪਰ ਇਹੀ ਚੀਜ਼ ਹੈ ਪੋਲਿਟਿਕਸ ਕਿ ਮੂੰਹ ਤੇ ਕੁਝ ਹੋਰ ਤੇ ਪਿੱਛੋਂ ਕੁਝ ਹੋਰ ਹੋ ਜਾਂਦਾ।
ਉਹ ਕਹਿੰਦੇ ਇਹ ਕੰਮ ਦਲਵੀਰ ਨੇ ਕੀਤਾ, ਇਹ ਕੰਮ ਗੋਲਡੀ ਨੇ ਕੀਤਾ ਕਿ ਮੇਰੇ ਕੋਲੋਂ, ਮੈਂ ਉਹਨਾਂ ਦੇ ਘਰੋਂ ਚੋਣ ਪ੍ਰਚਾਰ ਕੀਤਾ, ਮੇਰੇ ਨਾਲ ਬੜੇ ਪਿਆਰ ਦੇ ਨਾਲ ਪੂਰਾ ਪਰਿਵਾਰ ਪੇਸ਼ ਆਉਂਦਾ ਹੈ, ਪਰ ਉਸ ਤੋਂ ਬਾਅਦ ਨਾਰਾਜ਼ਗੀ ਤਹਿਤ ਪਾਰਟੀ ਵੀ ਛੱਡ ਜਾਂਦੇ ਨੇ। ਤਾਂ ਇਹ ਕੀ ਹੈ? ਇਹ ਦੋਹਰਾ ਵਤੀਰਾ ਨਹੀਂ ਹੈ?
ਦੇਖੋ, ਇਹਦੇ ਵਿੱਚ ਇੱਕ ਗੱਲ ਹੋਰ ਪ੍ਰਦੀਪ ਜੀ ਨਿਕਲ ਕੇ ਆਉਂਦੀ ਹੈ ਇਸੀ ਕੁਐਸਚਨ ਤੇ ਕਿ ਰਾਜਾ ਵੜਿੰਗ ਨਹੀਂ ਸੰਭਾਲ ਪਾ ਰਿਹਾ ਇਹਨਾਂ ਨੂੰ, ਮਤਲਬ ਉਹ ਤਾਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ।
ਜ਼ਾਹਿਰ ਜੀ ਗੱਲ ਹੈ, ਪਾਰਟੀ ਦੇ ਸਾਰੇ
ਉਹਨਾਂ ਦਾ ਫਰਜ਼ ਬਣਦਾ ਹੈ ਕਿ ਉਹਨਾਂ ਨੇ ਜੋੜ ਕੇ ਰੱਖਣਾ ਹੈ।
ਪੂਰੀ ਫੌਜ ਨੂੰ ਜੋੜਨ ਦੇ ਲਈ ਜਰਨੈਲ ਮਜ਼ਬੂਤ ਹੋਣਾ ਚਾਹੀਦਾ।
ਉਹਨਾਂ ਤੋਂ ਨਾਰਾਜ਼ ਹੋਏ ਨਵਜੋਤ ਸਿੱਧੂ, ਹੁਣ ਗੋਲਡੀ ਵੱਡਾ ਚਿਹਰਾ ਤੇ ਹੁਣ ਕਿੰਨੇ ਕੁ ਅੱਗੇ ਨਾਮ ਰਵਨੀਤ ਬਿੱਟੂ ਜਾ ਚੁੱਕੇ ਨੇ।
ਰਵਨੀਤ ਬਿੱਟੂ ਜਾ
ਮਤਲਬ ਇਹਦਾ ਮਤਲਬ ਕਿਧਰੇ ਨਾ ਕਿਧਰੇ ਰਾਜਾ ਵੜਿੰਗ ਜਿਹੜੇ ਨੇ ਉਹ ਨਹੀਂ ਸੰਭਾਲ ਪਾ ਰਹੇ ਵਰਕਰਸ ਨੂੰ।
ਤਾਂ ਹਾਈ ਕਮਾਨ ਨੂੰ
ਉਹ ਕਾਂਗਰਸ ਨੂੰ ਜੋੜ ਨਹੀਂ ਰਹੇ, ਕਾਂਗਰਸ ਨੂੰ ਤੋੜ ਜ਼ਿਆਦਾ ਰਹੇ ਨੇ ਮੈਨੂੰ ਤਾਂ ਲੱਗਦਾ।
ਤਾਂ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਹਾਈ ਕਮਾਨ ਨੂੰ ਦਲਬੀਰ ਗੋਲਡੀ ਦੇ ਨਾਮ ਤੇ ਸੋਚ ਵਿਚਾਰ ਕਰਨ ਦੀ ਜਗ੍ਹਾ ਰਾਜਾ ਵੜਿੰਗ ਦੇ ਨਾਮ ਤੇ ਸੋਚ ਵਿਚਾਰ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹੁਣ ਕਿਉਂਕਿ ਚੋਣਾਂ ਐਲਾਨ ਹੋ ਚੁੱਕੀਆਂ ਹੋਈਆਂ ਨੇ, ਪ੍ਰਚਾਰ ਸ਼ੁਰੂ ਹੋ ਚੁੱਕੇ ਹੋਏ ਨੇ, ਹੁਣ ਵੱਡੇ ਚਿਹਰੇ ਜਾਣ ਦਾ ਮਤਲਬ ਇਹ ਹੈ ਕਿ ਘਾਟ ਸਟੇਟ ਲੈਵਲ ਤੇ ਜ਼ਰੂਰ ਹੋ ਰਹੀ ਹੈ ਪ੍ਰਧਾਨਾਂ ਦੀ। ਦੇਖੋ, ਆਮ ਆਦਮੀ ਪਾਰਟੀ ਦੀ 2 ਸਾਲ ਪਹਿਲੇ ਬਹੁਤ ਲਹਿਰ ਸੀ, ਅਸੀਂ ਮੰਨਦੇ ਹਾਂ, ਪਰ ਉਦੋਂ ਇੰਨੇ ਬੰਦੇ ਨਹੀਂ ਸ਼ਾਮਿਲ ਹੋਏ ਜਿੰਨੇ ਹੁਣ ਮਿਡ ਆਫ ਇਲੈਕਸ਼ਨ ਆ ਕੇ ਸ਼ਾਮਿਲ ਹੁੰਦੇ ਪਏ ਨੇ। ਠੀਕ ਹੈ ਨਾ ਜੀ? ਇਹਦਾ ਮਤਲਬ ਕਿਧਰੇ ਨਾ ਕਿਧਰੇ ਸਟੇਟ ਲੈਵਲ ਤੇ ਹੀ ਪ੍ਰਧਾਨਾਂ ਦੀ ਕੋਈ ਕਮੀ ਹੈ। ਹੁਣ ਜਿਸ ਤਰ੍ਹਾਂ ਪ੍ਰਤਾਪ ਬਾਜਵਾ ਨੇ ਕਿਹਾ ਕਿ ਜਿਹੜੇ ਰਹਿ ਗਏ ਉਹ ਅਰਬੀ ਘੋੜੇ ਨੇ, ਜਿਹੜੇ ਚਲੇ ਗਏ ਉਹ ਖੱਚਰ ਨੇ।
ਉਹ ਦੇਸੀ, ਹਾਂ ਬਿਲਕੁਲ।
ਖੱਚਰ ਕਿਹਾ ਹੈ।
ਜੀ ਜੀ।
ਮਤਲਬ ਇਹ ਇੱਕ ਬਹੁਤ ਛੋਟਾ ਬਿਆਨ ਹੈ, ਬਹੁਤ ਬਿਲੋ ਦਾ ਬੈਲਟ ਬਿਆਨ ਉਹਨਾਂ ਨੇ ਦਿੱਤਾ, ਗਲਤ ਗੱਲ ਹੈ।
ਮਤਲਬ ਜਦੋਂ ਤੱਕ ਤਾਂ ਉਹ ਤੁਹਾਡੀ ਪਾਰਟੀ ਦੇ ਵਿੱਚ ਨੇ ਤਾਂ ਤੁਸੀਂ ਉਹਨਾਂ ਦੀ ਤੁਲਨਾ ਅਰਬੀ ਘੋੜਿਆਂ ਨਾਲ ਕਰ ਦਿੱਤੀ ਕਿ ਤੁਸੀਂ ਉੱਚੀ ਨਸਲ ਦੇ ਹੋ।
ਬਿਲਕੁਲ।
ਪਰ ਜਿੱਦਾਂ ਹੀ ਕੋਈ ਵਰਕਰ ਜਾਣ ਦੀ ਮਨ ਬਣਾਉਂਦਾ ਆ, ਤਾਂ ਤੁਸੀਂ ਉਹਨਾਂ ਨੂੰ ਇੱਕ ਖੱਚਰ ਕਰਾਰ ਦੇ ਦਿੰਦੇ ਹੋ।
ਖੱਚਰ ਤਾਂ ਫਿਰ ਤੁਸੀਂ ਉਹਨਾਂ ਨੂੰ ਕਰਕੇ ਤੋਰ ਤੇ ਆ।
ਫਿਰ ਇੱਥੇ
ਖੱਚਰ ਤਾਂ ਤੁਸੀਂ ਉਹਨਾਂ ਨੂੰ ਕਰਕੇ ਤੋਰ ਤੇ ਆ, ਜਦ ਤੁਸੀਂ ਉਹਨਾਂ ਨੂੰ ਯੂਜ਼ ਕੀਤਾ, ਕੰਮ ਵੀ ਲਿਆ, ਉਹਨਾਂ ਨੇ ਖੂਨ ਪਸੀਨਾ ਵੀ ਇੱਕ ਕੀਤਾ।
ਉਹਨਾਂ ਤੋਂ ਕੰਮ ਲਿਆ, ਪ੍ਰਚਾਰ ਕਰਵਾਇਆ, ਜੀ, ਉਹਨਾਂ ਨੇ ਸਮਾਂ ਦਿੱਤਾ, ਸਾਲ ਦਿੱਤੇ, ਸਾਲੋਂ ਸਾਲ ਉਹਨਾਂ ਨੇ।
ਸਾਲ ਦਿੱਤੇ।
Dalvir Goldy ਅੱਜ ਜਦੋਂ ਭਗਵੰਤ ਮਾਨ ਦੇ ਮੌਜੂਦਗੀ ਦੇ ਵਿੱਚ ਆਮ ਆਦਮੀ ਪਾਰਟੀ ਜੁਆਇਨ ਕਰਦੇ ਆ, ਉਹ ਕਹਿੰਦੇ ਆ ਕਿ ਕਾਂਗਰਸ ਪਾਰਟੀ ਦੀ ਜੋ ਯੂਨੀਵਰਸਿਟੀ ਦੇ ਵਿੱਚ ਜਥੇਬੰਦੀ ਸੀ, ਉਹ ਕਦੇ ਨਹੀਂ ਸੀ ਜਿੱਤੀ।
ਇਹ Dalvir Goldy ਨੇ ਜਿਤਾਇਆ।
ਉਹ ਕਹਿੰਦੇ ਮੈਂ ਉਦੋਂ ਤੱਕ ਪਾਸ ਆਊਟ ਨਹੀਂ ਹੋਇਆ ਜਦੋਂ ਤੱਕ ਉਹ ਜਥੇਬੰਦੀ ਜਿੱਤ ਨਹੀਂ ਗਈ।
ਜਿੱਤ ਨਹੀਂ ਗਈ।
ਉਸ ਤੋਂ ਬਾਅਦ ਮੈਂ ਆ ਕੇ ਆਪਣੇ ਹਲਕੇ 'ਚ ਕੰਮ ਸ਼ੁਰੂ ਕੀਤਾ।
ਦੇਖੋ, ਉਹਨਾਂ ਨੇ ਯੂਨੀਵਰਸਿਟੀ ਲੈਵਲ ਤੇ ਇੱਕ ਬੜੇ ਬੇਸ ਲੈਵਲ ਤੇ ਕੰਮ ਕੀਤਾ ਕਾਂਗਰਸ ਨਾਲ। ਉੱਥੋਂ ਬੰਦਾ ਜੁੜਿਆ ਹੋਇਆ ਅੱਗੇ ਤੱਕ ਜਾਂਦਾ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਉਹ ਐਗਜ਼ਿਟ ਕਰਦਾ ਹੈ ਤੇ ਉਹ ਇੱਕ ਬਹੁਤ ਵੱਡਾ ਮਤਲਬ ਸੋਚਣ ਦੀ ਗੱਲ ਹੈਗੀ ਹੈ। ਇਸ ਚੀਜ਼ ਤੇ ਇਹਨਾਂ ਨੂੰ ਮੰਥਨ ਕਰਨਾ ਚਾਹੀਦਾ ਹੈ।
ਤੇ ਮੇਰੇ ਖਿਆਲ ਦੇ ਨਾਲ ਚਾਹੇ ਉਹਨਾਂ ਨੂੰ ਖੱਚਰ ਕਹਿ ਦੇਣ, ਚਾਹੇ ਉਹਨਾਂ ਨੂੰ ਦੋਗਲਾ ਕਹਿ ਦੇਣ, ਪਰ ਯੂਨੀਵਰਸਿਟੀ ਦੇ ਵਿੱਚ ਜੋ ਉਹਨਾਂ ਦੀ ਪਕੜ ਹੈ, ਯੂਥ ਨਾਲ ਜੋ ਉਹਨਾਂ ਦੀ ਪਕੜ ਹੈ, ਉਹਨੂੰ ਕਿਤੇ ਵੀ ਨਜ਼ਰਅੰਦਾਜ਼ ਕਰਨ ਦੀ ਗਲਤੀ ਨਹੀਂ ਕਰਨੀ ਚਾਹੀਦੀ।
ਦੇਖੋ, ਉਸ ਚੀਜ਼ ਦਾ ਇੰਪੈਕਟ ਹੁਣ ਪੈ ਜਾਏਗਾ ਨਾ। ਜਿੰਨੇ ਵੀ ਯੂਨੀਵਰਸਿਟੀ ਦੇ ਉਸ ਟਾਈਮ ਦੇ ਉਹਨਾਂ ਦੇ ਸਾਰੇ ਆਪਣੇ ਵਰਕਰ ਨੇ, ਸਾਥੀ ਨੇ, ਉਹ ਸਾਰੇ ਆਮ ਆਦਮੀ ਪਾਰਟੀ 'ਚ ਕਨਵਰਟ ਹੋ ਗਏ, ਆਟੋਮੈਟਿਕਲੀ ਕਨਵਰਟ ਹੋ ਗਏ। ਇਹ ਨਹੀਂ ਕਿ ਇਕੱਲੇ ਹੋ ਗਏ। ਇਹ ਅਰਬੀ ਘੋੜਾ ਹੀ ਗਿਆ ਤੇ ਅੱਗੇ ਅਰਬੀ ਘੋੜਾ ਹੀ ਰਹੇਗਾ, ਇਹ ਖੱਚਰ ਨਹੀਂ ਹੋ ਸਕਦਾ ਕਿਉਂਕਿ ਅਰਬੀ ਘੋੜਾ ਅਗਰ ਇਹਨੂੰ ਕਹਿੰਦੇ ਵੀ ਖੱਚਰ ਸੀ, ਖੱਚਰ ਚਲੇ ਗਏ, ਤੇ ਫਿਰ ਇਹਨਾਂ ਨੂੰ ਕਾਹਦੀ ਚਿੰਤਾ, ਜਾਣ ਦੋ। ਫਿਰ ਕਾਹਦੀ ਚਿੰਤਾ ਨਾ, ਫਿਰ ਤਾਂ ਜਾਣ ਦੋ ਬੰਦਾ। ਤੁਸੀਂ ਤਾਂ ਕਹਿ ਹੀ ਰਹੇ ਹੋ ਕਿ ਅਰਬੀ ਘੋੜਾ ਨਹੀਂ ਹੈਗਾ।
ਬਿਲਕੁਲ।
ਪਰ ਜਿਹੜੇ ਅਰਬੀ ਘੋੜੇ ਹੈਗੇ ਨੇ, ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਕੀ ਚੰਨ ਖਲਾਏ ਨੇ? ਉਹਨਾਂ ਨੇ ਕੀ ਇਹੋ ਜਿਹੀ ਪਲੱਸ ਪੁਆਇੰਟ ਦਿੱਤਾ ਪੰਜਾਬ ਵਿੱਚ? ਪ੍ਰਤਾਪ ਬਾਜਵਾ ਨੂੰ ਅਗਰ ਪੁੱਛਿਆ ਜਾਵੇ ਕਿ ਜਿਹੜੇ ਅਰਬੀ ਘੋੜੇ ਨੇ, ਕੀ ਤੁਸੀਂ ਉਹਨਾਂ ਦੀ ਪ੍ਰੋਗਰੈਸ ਰਿਪੋਰਟ ਲੈ ਕੇ ਬੈਠੋਗੇ ਕਿ ਜਿਹੜੇ ਇਹੋ ਜਿਹੇ ਅਰਬੀ ਘੋੜੇ ਨੇ ਜਿਹਨੂੰ ਟਿਕਟ ਨਹੀਂ ਵੀ ਡਿਜ਼ਰਵ ਕਰਦੇ ਸੀ, ਤਾਂ ਵੀ ਹਾਈ ਕਮਾਂਡ ਨੇ ਟਿਕਟ ਦਿੱਤੀ ਹੈ? ਫਿਰ ਉਹਨਾਂ ਬਾਰੇ ਕੀ ਕਹਿਣਗੇ ਕਿ ਉਹ ਵੀ ਖੱਚਰ ਨੇ? ਜੇ ਉਹ ਹਾਰ ਗਏ ਤੇ ਉਹ ਖੱਚਰ ਨੇ।
ਸਰਬਜੀਤ ਜੀ, ਜਿਨ੍ਹਾਂ ਨੂੰ ਟਿਕਟ ਦਿੱਤੀ ਆ ਉਹਨਾਂ ਨੇ, ਜਿਵੇਂ ਕੁਲਬੀਰ ਜ਼ੀਰਾ ਨੂੰ ਦਿੱਤੀ ਹੈ ਟਿਕਟ ਔਰ ਇਸੇ ਤਰ੍ਹਾਂ ਅਮਰਿੰਦਰ ਰਾਜਾ ਵੜਿੰਗ ਨੂੰ ਦਿੱਤੀ ਹੈ, ਸੁਖਪਾਲ ਖਹਿਰਾ ਨੂੰ ਦਿੱਤੀ ਹੈ, ਜੇ ਹਾਰ ਜਾਂਦੇ ਨੇ ਤਾਂ ਇਹਨਾਂ ਦੇ ਲਈ ਵੀ ਐਸੇ ਹੀ ਸ਼ਬਦ ਵਰਤੇ ਜਾਣਗੇ?
ਦੇਖੋ ਪ੍ਰਦੀਪ ਜੀ, ਇਹ ਜਿਹੜੇ ਸ਼ਬਦ ਨੇ ਨਾ, ਇਹ ਬਹੁਤ ਛੋਟੇ ਸ਼ਬਦ ਨੇ, ਮਤਲਬ ਛੋਟੇ ਇਨ ਦਾ ਸੈਂਸ ਕਿ ਇਹ ਬਹੁਤ ਮਤਲਬ ਜਿਹਨੂੰ ਕਹਿੰਦੇ ਸ਼ੋਭਾ ਨਹੀਂ ਦਿੰਦਾ ਕਿ ਪ੍ਰਤਾਪ ਬਾਜਵਾ ਦਾ ਜਿੰਨਾ ਵੱਡਾ ਸਟੇਚਰ ਹੈਗਾ, ਨੈਸ਼ਨਲ ਪਾਰਟੀ ਹੈ, ਇਹ ਸ਼ਬਦ ਸ਼ੋਭਾ ਹੀ ਨਹੀਂ ਦਿੰਦਾ ਵੀ ਇਹ ਸ਼ਬਦ ਉਹ ਯੂਜ਼ ਕਰਨ।
ਤੁਹਾਡੀ ਨੈਸ਼ਨਲ ਪਾਰਟੀ ਹੈ।
ਇਹਦਾ ਮਤਲਬ ਉਹ ਤਾਂ ਹੀ ਪਾਰਟੀ ਛੱਡ ਕੇ ਜਾ ਰਹੇ ਹੈ ਕਿ ਉਹਨਾਂ ਨੂੰ ਇਹ ਰਿਸਪੈਕਟ ਪਾਰਟੀ 'ਚ ਨਹੀਂ ਮਿਲਦੀ ਪਈ ਸੀ। ਮਤਲਬ ਪਾਰਟੀ ਦੇ ਜਿਹੜੇ ਬੰਦੇ ਨੇ, ਅਹੁਦੇਦਾਰ ਨੇ ਵੱਡੇ, ਉਹਨਾਂ ਦੀ ਇਹ ਸੋਚ ਜਿਹੜੀ ਹੈਗੀ ਆ, ਉਹ ਬੰਦਿਆਂ ਵਾਸਤੇ ਇੰਨੀ ਛੋਟੀ ਸੋਚ ਹੈਗੀ ਹੈ ਤੇ ਮਤਲਬ ਇਹ ਸ਼ੋਭਾ ਹੀ ਨਹੀਂ ਦਿੰਦਾ ਵਰਡ ਕਿ ਉਹ ਇਹ ਚੀਜ਼, ਇਹ ਟਰਮ ਯੂਜ਼ ਕਰਨ ਆਪਣੇ ਵੱਡੇ ਅਹੁਦੇਦਾਰਾਂ ਤੇ ਪਾਰਟੀ ਵਰਕਰਾਂ ਵਾਸਤੇ।
ਇਹ ਤਾਂ ਚਲੋ ਪੁਰਾਣੇ ਯੋਧੇ ਨੇ, ਇਸ ਪਾਰਟੀ ਦੇ, ਜਿਨ੍ਹਾਂ ਨੂੰ ਇਹ ਯੋਧਾ ਦੱਸਦੇ ਨੇ ਜਾਂ ਅਰਬੀ ਘੋੜੇ ਦੱਸਦੇ ਨੇ, ਜਿਹੜੇ ਹੁਣੇ-ਹੁਣੇ ਸ਼ਾਮਿਲ ਹੋਏ ਨੇ ਧਰਮਵੀਰ ਗਾਂਧੀ, ਜੇ ਉਹ ਹਾਰ ਜਾਂਦੇ ਨੇ ਉਹਨਾਂ ਲਈ ਕੀ ਸ਼ਬਦ ਲੈ ਕੇ ਆਉਣਗੇ?
ਬਿਲਕੁਲ ਜੀ, ਮੈਂ ਉਹੀ ਕਹਿ ਰਿਹਾ ਨਾ ਜੀ, ਇਹਨਾਂ ਦੀ ਸੋਚ ਜਿਹੜੀ ਹੈ ਥੋੜ੍ਹੀ ਪ੍ਰਤਾਪ ਬਾਜਵਾ ਨੂੰ ਆਪਣੇ ਕੱਦ ਦੇ ਹਿਸਾਬ ਨਾਲ, ਆਪਣੇ ਇੱਕ ਸਟੈਚਰ ਦੇ ਹਿਸਾਬ ਨਾਲ, ਜੋ ਉਹਨਾਂ ਦਾ Pratap Bajwa leader of opposition ਨੇ, ਤੇ ਉਹ ਸ਼ਬਦ ਬਹੁਤ ਅੱਛੇ ਚੁਣਨੇ ਚਾਹੀਦੇ ਨੇ।
ਜੀ, leader of ਆਪੋਜੀਸ਼ਨ ਨੇ।
ਇਹੋ ਜਿਹੇ ਆਪਣੀ ਪਾਰਟੀ ਦੇ ਵਰਕਰ ਵਾਸਤੇ ਤਾਂ ਕਦੀ ਵੀ ਨਹੀਂ ਚੁਣਨੇ ਚਾਹੀਦੇ।
ਜੀ।
ਦੂਜੀ ਗੱਲ ਇਹ, ਹੁਣ ਪ੍ਰਤਾਪ ਬਾਜਵੇ ਦੇ ਬ੍ਰਦਰ ਬੀਜੇਪੀ 'ਚ ਨੇ, ਤੇ ਉਹਨਾਂ ਬਾਰੇ ਉਹ ਕੀ ਸ਼ਬਦ ਯੂਜ਼ ਕਰਨਗੇ?
ਹੂੰ
ਜੇ ਆਪਾਂ ਇਸੀ ਟਰਮ 'ਤੇ ਰਹੀਏ ਤੇ ਉਹ ਆਪਣੇ ਰੀਅਲ ਬ੍ਰਦਰ ਵਾਸਤੇ, ਭਰਾ ਵਾਸਤੇ ਕਿਹੜੇ ਸ਼ਬਦ ਯੂਜ਼ ਕਰਨਗੇ?
ਹੂੰ
ਉਹਨਾਂ ਦਾ ਪਾਰਟੀ ਬੀਜੇਪੀ ਹੈ, ਜਿਨ੍ਹਾਂ ਦੀ ਕਾਂਗਰਸ ਨਾਲ ਬਿਲਕੁਲ ਵੀ ਨਹੀਂ ਬਣਦੀ, ਤੇ ਰਹਿੰਦੇ ਵੀ ਇੱਕ ਘਰ 'ਚ ਨੇ, ਤੇ ਫਿਰ ਉਹ ਆਪਣੇ ਬ੍ਰਦਰ ਵਾਸਤੇ ਕੀ ਵਰਡ ਯੂਜ਼ ਕਰਨਗੇ?
ਜੀ, ਹੂੰ ਜੀ,
ਉਹ ਵੀ ਜ਼ਰੂਰ ਜਨਤਾ ਨੂੰ ਦੱਸਣ ਕਿ ਆਪਣੇ ਬ੍ਰਦਰ ਵਾਸਤੇ ਉਹਨਾਂ ਦੇ ਕੀ ਸ਼ਬਦ ਰਹਿਣਗੇ।
ਤਾਂ ਇਹੀ ਤਾਂ ਸਿਆਸਤ ਹੈ ਸਰਬਜੀਤ ਜੀ, ਕਿ ਦੋ ਅਲੱਗ-ਅਲੱਗ ਪਾਰਟੀਆਂ ਤੋਂ ਹੋ ਕੇ ਇੱਕ ਘਰ ਦੇ ਵਿੱਚ ਇੱਕ ਛੱਤ ਸਾਂਝੀ ਕਰਨੀ।
ਦੇਖੋ, ਪਰ ਆਪਣੇ ਵਰਕਰਾਂ ਲਈ ਇਹ ਸ਼ਬਦ ਹੈ, ਪਰ ਆਪਣੇ ਭਰਾ ਵਾਸਤੇ ਕੋਈ ਸ਼ਬਦ ਨਹੀਂ ਹੈ।
ਹੂੰ ਜੀ।
ਉਹਨਾਂ ਵਾਸਤੇ ਮਤਲਬ ਉਹਨਾਂ ਨੇ ਆਪਣੇ ਬ੍ਰਦਰ ਨੂੰ ਉਹ ਕੀ ਕਹਿ ਕੇ ਸੰਬੋਧਿਤ ਕਰਦੇ ਹੋਣਗੇ?
ਫਿਰ ਇਹ ਤਾਂ ਕੋਈ ਚੰਗੀ ਐਗਜ਼ਾਮਪਲ ਸੈੱਟ ਕਰਨ ਵਾਲੀ ਗੱਲ ਨਾ ਹੋਈ।
ਬਿਲਕੁਲ ਨਹੀਂ ਜੀ। ਇਹ ਵਰਡ ਜਿਹੜੇ ਨੇ ਇਹਨਾਂ ਤੋਂ ਇਹਨਾਂ ਨੂੰ ਬਚਾਓ ਕਰਨਾ ਚਾਹੀਦਾ ਹੈ, ਗੁਰੇਜ਼ ਕਰਨਾ ਚਾਹੀਦਾ ਕਿ ਇਹ ਸ਼ਬਦਾਵਲੀ ਨਾ ਯੂਜ਼ ਕੀਤੀ ਜਾਵੇ।
ਹੂੰ ਅੱਛਾ, ਇੰਤਜ਼ਾਰ ਕੀਤਾ ਜਾ ਰਿਹਾ ਕਿ ਅਮਰਿੰਦਰ ਰਾਜਾ ਵੜਿੰਗ ਦਾ ਕੀ ਬਿਆਨ ਹੁੰਦਾ।
ਇਹ ਦੇਖੋ ਹੁਣ ਰਾਜਾ ਵੜਿੰਗ ਜੀ ਕੀ ਕਹਿੰਦੇ ਨੇ, ਪਰ ਉਹਨਾਂ ਨੇ ਬੋਲਣਾ ਉਹੀ ਹੈ ਜੋ ਪ੍ਰਤਾਪ ਬਾਜਵਾ ਜੀ ਨੇ ਬੋਲਿਆ। ਮੈਨੂੰ ਲੱਗਦਾ ਨਹੀਂ ਕਿ ਉਹ ਡਿਫਰੈਂਟ ਕੁਝ ਇਹੋ ਜਿਹਾ ਬੋਲਣਗੇ।
ਦੋਵਾਂ ਦੀ ਇੱਕ ਗੱਲ ਹੀ ਹੁੰਦੀ ਹੈ।
ਰਾਜਾ ਵੜਿੰਗ ਜੀ ਨੂੰ ਆਪਣੀ ਜਿਹੜੀ ਹੁਣ ਭਾਵਨਾ ਹੈ ਨਾ, ਉਹ ਥੋੜ੍ਹੀ ਸਟਰੋਂਗ ਪ੍ਰਗਟ ਕਰਨੀ ਚਾਹੀਦੀ ਹੈ ਇਸ ਬਿਆਨ ਤੋਂ ਬਾਅਦ, ਪ੍ਰਤਾਪ ਬਾਜਵਾ ਜੀ ਦੇ ਬਿਆਨ ਤੋਂ ਬਾਅਦ, ਕਿ ਜਿਹਦੇ ਨਾਲ ਦੂਸਰੇ ਜਿਹੜੇ ਨੇ ਵਰਕਰ ਉਹ ਡੀਮੋਟੀਵੇਟ ਨਾ ਹੋਣ।
ਜੀ। ਤਾਂ ਕਿਤੇ ਨਾ ਕਿਤੇ ਸ਼ਾਇਦ ਬੀਤੇ ਦਿਨ ਕੰਟਰੋਵਰਸੀ ਜੁੜਦੀ ਹੈ ਉਹਨਾਂ ਦੇ ਪਰਿਵਾਰ ਦੇ ਨਾਲ, ਅੰਮ੍ਰਿਤਾ ਵੜਿੰਗ ਦੀ ਮੈਂ ਗੱਲ ਕਰ ਰਿਹਾ ਵਾਂ, ਸ਼ਾਇਦ ਉਸ ਕਰਕੇ ਹਾਲੇ ਉਹ ਕੋਈ ਵੀ ਪਬਲਿਕਲੀ ਕੋਈ ਬਿਆਨ ਨਹੀਂ ਦੇਣਾ ਚਾਹੁੰਦੇ ਹੈਗੇ,
ਬਿਲਕੁਲ ਜੀ, ਪਰ ਉਹਦਾ ਇਸ ਚੀਜ਼ ਨਾਲ ਪ੍ਰਦੀਪ ਜੀ ਕੋਈ ਲਿੰਕ ਨਹੀਂ ਬਣਦਾ।
ਪਰ ਜੇ ਪੱਤਰਕਾਰ ਸਾਹਮਣੇ ਆਉਣਗੇ ਸਵਾਲ ਤਾਂ ਕਰਨਗੇ ਨਾ।
ਦੇਖੋ, ਪੱਤਰਕਾਰ ਤਾਂ ਇਹ ਵੀ ਸਵਾਲ ਕਰਨਗੇ ਜੀ ਕਿ ਗੋਲਡੀ ਜੀ ਕਿਉਂ ਗਏ?
ਹੂੰ
ਉਹ ਰਾਜਾ ਵੜਿੰਗ ਦੇ ਵਾਈਫ ਜੋ ਅੰਮ੍ਰਿਤਾ ਵੜਿੰਗ ਜੀ ਨੇ, ਉਹਨਾਂ ਦੇ ਬਿਆਨ ਦੀ ਤਾਂ ਕਰਨਗੇ ਕਰਨਗੇ, ਉਹ ਇਹ ਜ਼ਰੂਰ ਪੁੱਛਣਗੇ ਜੀ ਹੁਣ ਰੀਸੈਂਟਲੀ ਤਾਂ ਹੁਣ Breaking news ਇਹ ਹੈ ਕਿ ਗੋਲਡੀ ਚਲੇ ਗਏ ਤੁਹਾਡੀ ਪਾਰਟੀ ਤੋਂ, ਉਹਦੇ ਉੱਪਰ ਤੁਹਾਡਾ ਕੀ ਕਹਿਣਾ?
ਹੂੰ
ਕਿਉਂਕਿ ਪ੍ਰਧਾਨ ਦੀ ਜ਼ਿੰਮੇਵਾਰੀ ਬਣਦੀ ਹੈ ਜਵਾਬ ਦੇਣਾ। ਆਪਣੇ ਅਹੁਦੇ ਦਾ ਸਨਮਾਨ ਕਰਦੇ ਹੋਏ ਰਾਜਾ ਵੜਿੰਗ ਜੀ ਕੁਝ ਐਸਾ ਬਿਆਨ ਨਹੀਂ ਦੇਣਗੇ ਜਿਹੜਾ ਉਹਨਾਂ ਦੇ ਅਹੁਦੇ ਦੀ ਗਰਿਮਾ ਘਟਾਵੇ।
ਜੀ।
ਮਤਲਬ ਉਹ ਹੁਣ ਜੋੜ ਕੇ ਰੱਖਣ ਦੀ ਹੀ ਗੱਲ ਕਰਨਗੇ, ਕੁਝ ਐਸਾ ਬਿਆਨ ਨਹੀਂ ਦੇਣਗੇ ਮੈਨੂੰ ਜੋ ਲੱਗਦਾ ਹੈ ਕਿ ਜਿਹਦੇ ਨਾਲ ਬਾਕੀ ਵਰਕਰਾਂ 'ਚ ਥੋੜ੍ਹਾ ਰੋਸ਼ ਪੈਦਾ ਹੋਵੇ।
ਹੂੰ ਅੱਛਾ ਸਰਬਜੀਤ ਜੀ, ਜਾਂਦੇ ਜਾਂਦੇ ਇੱਕ ਆਖਰੀ ਪਹਿਲੂ ਤੇ ਰੌਸ਼ਨੀ ਮਾਰਨੀ ਚਾਹਾਂਗੇ।
ਹਾਂਜੀ ਹਾਂਜੀ।
ਸੰਗਰੂਰ ਤੋਂ ਭਾਜਪਾ ਨੇ ਹਾਲੇ ਤੱਕ ਕੋਈ ਉਮੀਦਵਾਰ ਨਹੀਂ ਦਿੱਤਾ। ਅਟਕਲਾਂ ਸੀ ਕਿ Dalvir Goldy ਜੇ ਪਾਰਟੀ ਛੱਡ ਕੇ ਜਾ ਰਹੇ ਨੇ ਤਾਂ ਹੋ ਸਕਦਾ ਭਾਜਪਾ ਦੇ ਵਿੱਚ ਜਾਣ, ਪਰ ਭਾਜਪਾ 'ਚ ਗਏ ਨਹੀਂ। ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
Dalvir Goldy ਜੀ ਨੇ ਸਿਆਣਪ ਕੀਤੀ, ਜੋ ਮੈਨੂੰ ਮੇਰੇ ਆਪਣੇ ਉਹਦੇ ਨਾਲ ਮੈਂ ਕਹਿ ਰਿਹਾ ਵਾਂ ਕਿ ਉਹਨਾਂ ਨੇ ਸਹੀ ਚੁਣਿਆ ਕਿ ਮੌਕੇ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਅਤੇ ਉਹ ਮੌਕੇ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਜਾਣਾ ਹੀ ਉਹਨਾਂ ਨੇ ਬਿਹਤਰ ਸਮਝਿਆ ਔਰ ਠੀਕ ਕੀਤਾ।
ਹੂੰ ਜੀ। ਹੂੰ ਸ਼ਾਇਦ ਇਹ ਵੀ ਵਜ੍ਹਾ ਹੋ ਸਕਦੀ ਹੈ ਕਿ ਉਹਨਾਂ ਦਾ ਜੋ ਇਲਾਕਾ ਹੈ ਉਹ ਰੂਰਲ ਇਲਾਕਾ ਹੈ ਔਰ ਉੱਥੇ ਬਹੁਤ ਸਾਰੇ ਕਿਸਾਨ ਰਹਿੰਦੇ ਨੇ।
ਕਿਸਾਨ ਨੇ ਉਹਨਾਂ ਨੇ ਇਹੀ ਕੈਲਕੂਲੇਸ਼ਨ ਕੱਢੀ ਹੈ ਕਿ ਮੈਂ ਉਸ ਚੀਜ਼ 'ਚ ਕਿਉਂ ਜਾਵਾਂ ਜਿਹੜਾ ਦਾ ਪਹਿਲੇ ਹੀ ਵਿਰੋਧ ਹੋ ਰਿਹਾ।
ਹੂੰ
ਨਾਲੇ ਜਿਹੜੇ ਬੰਦੇ ਨੇ ਜਨਤਾ ਦਾ ਕੰਮ ਕਰਨਾ ਹੈ ਨਾ, ਉਹ ਕੰਮ ਵੱਲ ਤੁਰੇਗਾ, ਉਹ ਵਿਰੋਧ ਵੱਲ ਨਹੀਂ ਤੁਰੇਗਾ। ਕਿਉਂਕਿ ਬੀਜੇਪੀ ਦਾ ਹਾਲੀ ਕੋਈ ਪਤਾ ਨਹੀਂ ਹੈ ਕਿ ਕਿੰਨੀ ਸੀਟਾਂ ਆਉਂਦੀਆਂ ਹੈ, ਕੀ ਅੱਗੇ ਫਿਊਚਰ ਹੈਗਾ ਪੰਜਾਬ ਵਿੱਚ। ਆਮ ਆਦਮੀ ਪਾਰਟੀ 3 ਸਾਲ ਹਾਲੀ ਹੋਰ ਹੈਗੀ ਹੈ। ਤੇ ਉਹਨਾਂ ਨੇ ਸਹੀ ਚੁਣਿਆ ਕਿ ਮੈਂ ਕੰਮ ਹੀ ਕਰਨੇ ਆ ਨਾ, ਤੇ ਮੈਂ ਕਿਉਂ ਨਾ ਉਸ ਪਾਰਟੀ ਜੁਆਇਨ ਕਰਾਂ ਜਿਹੜੀ ਇਸ ਵਕਤ ਟਰਸਟ ਵਰਤੀ ਪੰਜਾਬ ਵਿੱਚ ਸਰਕਾਰੀ ਕੰਮ ਚੱਲ ਰਿਹਾ।
ਅੱਛਾ, ਮੀਤ ਹੇਅਰ, ਜੇਕਰ Dalvir Goldy ਨੂੰ ਟਿਕਟ ਮਿਲਦੀ ਤਾਂ ਮੀਤ ਹੇਅਰ ਉਹਨਾਂ ਦੇ ਵਿਰੋਧੀ ਹੁੰਦੇ?
ਬਿਲਕੁਲ ਹੁੰਦੇ ਜੀ।
ਪਰ ਮੀਤ ਹੇਅਰ ਵੱਲੋਂ ਵੀ ਉਹਨਾਂ ਦਾ ਖੁੱਲ੍ਹੇ ਮਨ ਨਾਲ ਸਵਾਗਤ ਕੀਤਾ ਗਿਆ। ਉਹ ਕਹਿੰਦੇ ਜਿਹੜੇ ਉਹਨਾਂ ਨੇ ਇਨਡਾਇਰੈਕਟ ਵੇ 'ਚ ਕਿਹਾ, ਉਹ ਕਹਿੰਦੇ ਜਿਹੜੇ ਪੈਰਾਸ਼ੂਟ ਨਾਲ ਉਤਰ ਕੇ ਆਏ ਲੋਕ ਨੇ, ਤਾਂ ਉਹਨਾਂ ਦੇ ਆਉਣ ਦੇ ਬਾਵਜੂਦ ਸਾਡੀ ਪਾਰਟੀ ਦੇ ਵਿੱਚ ਇੱਕ ਐਡ ਆਨ ਹੋਇਆ ਤੇ ਇਹ ਹੋਇਆ ਏ Dalvir Goldy ਦਾ, ਤੇ ਮੈਂ ਉਹਨਾਂ ਦਾ ਆਪਣੀ ਪਾਰਟੀ 'ਚ ਬਹੁਤ ਬਹੁਤ ਸਵਾਗਤ ਕਰਦਾ। ਸੁਖਪਾਲ ਖਹਿਰਾ ਤੇ ਉਹਨਾਂ ਨੇ ਇਹ ਗੱਲ ਕਹੀ ਆ ਕਿ
ਪ੍ਰਦੀਪ ਜੀ, ਇਹ ਨਿੱਘਾ ਸਵਾਗਤ ਕਰਨਾ ਬਣਦਾ ਹੈ, ਕਿਉਂਕਿ ਮੀਤ ਹੇਅਰ ਦੀ ਟਿਕਟ ਤਾਂ ਫਾਈਨਲ ਹੋ ਚੁੱਕੀ ਹੋਈ ਸੀਗੀ। ਉਹਨਾਂ ਨੂੰ ਹੁਣ ਇਸ ਗੱਲ ਦਾ ਡਰ ਨਹੀਂ ਸੀਗਾ ਕਿ ਸ਼ਾਇਦ ਮੇਰੀ ਟਿਕਟ ਇਹਨਾਂ ਨੂੰ ਪਾਸ ਔਨ ਹੋ ਜਾਏਗੀ। ਉਹ ਸੇਫ ਨੇ ਆਪਣੀ ਜਗ੍ਹਾ ਤੇ। ਤੇ ਉਹ ਉਹਨਾਂ ਦਾ ਫਿਰ ਨਿੱਘਾ ਸਵਾਗਤ ਕਰਨਾ ਬਣਦਾ ਹੀ ਸੀਗਾ ਕਿ ਵੀ ਅਤਿਥੀ ਦੇਵੋ ਭਵਾ, ਜੋ ਰੀਤ ਹੈਗੀ ਹੈ ਵੀ ਸਾਡੇ ਘਰ ਆਇਆ ਮਹਿਮਾਨ ਵੀ ਰੱਬ ਹੁੰਦਾ।
ਅੱਛਾ, ਸੰਗਰੂਰ ਆਮ ਆਦਮੀ ਪਾਰਟੀ ਦੀ ਰਾਜਧਾਨੀ ਮੰਨੀ ਜਾਂਦੀ ਹੈ।
ਬਿਲਕੁਲ ਜੀ।
ਤੇ ਰਾਜਧਾਨੀ ਨੂੰ ਹੁਣ ਰਾਜਧਾਨੀ ਵਿੱਚ ਜੋ ਉਮੀਦਵਾਰ ਮੀਤ ਹੇਅਰ ਨੇ, ਉਹਨਾਂ ਨੂੰ ਹੋਰ ਵੀ ਪਾਵਰ ਮਿਲ ਗਈ ਹੈ, ਕਿਉਂਕਿ
ਉਹਨਾਂ ਨੂੰ ਹੀ ਸਟਰੋਂਗ ਕਰਨ ਵਾਸਤੇ ਗੋਲਡੀ ਨੂੰ ਜੁਆਇਨ ਕਰਾ ਲਿਆ ਦੋਨੋਂ ਹੱਥਾਂ ਨਾਲ।
ਕਿਉਂਕਿ ਇੱਕ ਤਾਂ ਧੂਰੀ ਤੋਂ ਜਿੱਤੇ ਹੋਏ ਨੇ ਭਗਵੰਤ ਮਾਨ।
ਬਿਲਕੁਲ ਜੀ।
ਦੂਜਾ ਧੂਰੀ ਦੇ ਹੀ ਆਗੂ ਨੇ ਔਰ ਧੂਰੀ 'ਚ ਉਹਨਾਂ ਦੀ ਜਿੰਨੀ ਪਾਵਰ ਸੀ ਔਰ ਸਾਰੀ ਹੁਣ ਸ਼ਿਫਟ ਹੋ ਕੇ ਆਮ ਆਦਮੀ ਪਾਰਟੀ ਨੂੰ ਮਿਲ ਗਈ।
ਦੇਖੋ, ਇਹੀ ਤਾਂ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਨੇ ਬਹੁਤ ਅੱਛਾ ਇਸ ਵਕਤ ਫੈਸਲਾ ਲਿੱਤਾ ਕਿ ਸੀਐਮ ਸਾਹਿਬ ਖੁਦ ਉਹਨਾਂ ਨੂੰ ਜੁਆਇਨ ਕਰਾ ਰਹੇ ਹੈ, ਕਿਉਂਕਿ ਉਹਨਾਂ ਨੇ ਆਪਣਾ ਹੋਮ ਟਾਊਨ ਦਾ ਵੋਟਰ ਜਿਹੜਾ ਪੱਕਾ ਕਰ ਲਿਆ। ਉੱਥੇ ਉਹਨਾਂ ਨੂੰ ਹੁਣ ਪਤਾ ਹੈ ਕਿ ਵੀ ਮੇਰੇ ਨਾਲ ਅਗਰ Dalvir Goldy ਆ ਗਿਆ ਹੈ ਤੇ ਮੇਰੀ ਪਰਸੈਂਟੇਜ, VOTING percentage ਜਿਹੜੀ ਹੈਗੀ ਹੈ, ਉਹ ਅਗਰ ਪਹਿਲੇ 5% ਸੀਗੀ, ਉਹ ਹੁਣ 10% ਵੱਧ ਗਈ ਹੈ। ਸਿੱਧਾ 10% ਦਾ ਉਹਨਾਂ ਨੂੰ ਇੱਕ ਸ਼ੂਟ ਮਿਲ ਗਿਆ।
ਬਿਲਕੁਲ, ਤੇ ਇਹ ਵਾਕਈ ਦੇਖਣ ਵਾਲਾ ਹੋਵੇਗਾ ਆਉਣ ਵਾਲੇ ਦਿਨਾਂ ਦੇ ਵਿੱਚ, ਜਦੋਂ ਇਲੈਕਸ਼ਨ ਦਾ ਪ੍ਰਚਾਰ ਵਧੇਗਾ, ਤਰੀਕਾਂ ਨੇੜੇ ਆਉਣਗੀਆਂ, ਕਿ ਇੱਕ ਪਾਸੇ ਤਾਂ ਸੁਖਪਾਲ ਖਹਿਰਾ ਪ੍ਰਚਾਰ ਕਰ ਰਹੇ
ਔਰ ਦੂਸਰੇ ਪਾਸੇ Dalvir Goldy ਕਰਨਗੇ।
Dalvir Goldy ਮੀਤ ਹੇਅਰ ਦੇ ਨਾਲ ਪ੍ਰਚਾਰ
ਮੀਤ ਹੇਅਰ ਨਾਲ ਪ੍ਰਚਾਰ ਕਰਨਗੇ। ਔਰ ਦੂਜਾ ਇਹ ਵੀ ਬੜਾ ਦਿਲਚਸਪ ਹੋਏਗਾ ਦੇਖਣਾ ਕਿ ਆਪਣਾ ਕਿ ਗੋਲਡੀ ਜੀ ਹੁਣ ਆਮ ਆਦਮੀ ਪਾਰਟੀ ਦੀ ਕੀ ਸਿਫਤਾਂ ਗਿਣਾਉਂਦੇ ਨੇ ਪਬਲਿਕ ਨੂੰ ਔਰ ਕੀ ਕੀ ਕੰਮ ਗਿਣਾਉਂਦੇ ਨੇ, ਕਮੀਆਂ ਹੀ ਕੱਢੀਆਂ ਸੀਗੀਆਂ, ਤਾਂ ਮੈਂ ਕਿਹਾ ਹੁਣ ਉਹ ਕੀ ਕੀ ਕੰਮ ਗਿਣਾਉਣਗੇ।
ਕਿਉਂਕਿ ਹੁਣ ਤੱਕ ਕਮੀਆਂ ਹੀ ਕੱਢੀਆਂ।
ਹੁਣ ਦੇਖੋ, ਬੂਸਟ ਤਾਂ ਗੋਲਡੀ ਜੀ ਨੂੰ ਵੀ ਮਿਲਿਆ ਕਿ ਮੈਂ ਉਹ ਪਾਰਟੀ ਚੁਣੀ ਜਿਹੜੀ ਜਨਤਾ ਨੇ ਚੁਣੀ ਹੋਈ ਹੈ,
ਜਿਹਦੀ ਸੱਤਾ ਚੱਲ ਰਹੀ ਹੈ, ਤੇ ਮੈਂ ਹੁਣ ਕੰਮ ਕਰਾ ਸਕਦਾ ਆਪਣੇ ਲੋਕ।
ਉਹਦੀ ਪਾਰਟੀ ਮੈਂ ਚੁਣੀ ਹੈ ਹਾਂਜੀ, ਉਹ ਮੈਂ ਉਹ ਤੁਹਾਨੂੰ ਦੱਸਿਆ ਨਾ ਕਿ ਉਹਨਾਂ ਨੂੰ ਇਹੀ ਸੀਗਾ ਕਿ ਮੈਂ ਪਾਰਟੀ ਉਹ ਚੁਣਾ ਜਿਹੜੀ ਇਸ ਵਕਤ ਸਰਕਾਰ ਵਿੱਚ ਹੈਗੀ ਹੈ, ਜਿਹੜੀ ਮੈਨੂੰ ਜਨਤਾ ਨਾਲ ਕਨੈਕਟਡ ਰੱਖੇਗੀ, ਕਿ ਮੈਨੂੰ ਜਨਤਾ ਤੋਂ ਡਿਸਕਨੈਕਟ ਨਹੀਂ ਕਰਾਏਗੀ। ਕਾਂਗਰਸ ਵਿੱਚ ਤੋਂ ਡਿਸਕਨੈਕਟ ਹੋਣੇ ਸ਼ੁਰੂ ਹੋ ਚੁੱਕੇ ਹੋਏ ਸੀਗੇ। ਇਹਦਾ ਮਤਲਬ ਇੰਟਰਨਲੀ ਤਾਂ ਕੁਝ ਚੱਲ ਹੀ ਰਿਹਾ ਸੀਗਾ ਨਾ, ਕਿਉਂਕਿ ਉਹਨਾਂ ਦੇ ਦੇਖੋ ਰੈਲੀਆਂ ਕੋਈ ਉਹਨਾਂ ਨੇ ਕੀਤੀਆਂ ਵੀ ਨਹੀਂ ਜ਼ਿਆਦਾ Dalvir Goldy ਜੀ ਨੇ।
ਹੁਣ ਉਹ ਖੁੱਲ੍ਹ ਕੇ ਪ੍ਰਚਾਰ, ਆਮ ਆਦਮੀ ਪਾਰਟੀ ਦਾ ਗੁਣਗਾਨ ਕਰਨਗੇ। ਇਸ ਚੀਜ਼ ਨਾਲ 10% ਵੋਟਰ ਜਿਹੜਾ ਵਧਿਆ, ਉਹਦਾ ਸੀਐਮ ਮਾਨ ਨੂੰ ਬਹੁਤ ਫਾਇਦਾ ਹੋਏਗਾ ਜੀ।
ਬਿਲਕੁਲ, ਉਹਨਾਂ ਦੇ ਵਰਕਰਾਂ ਨੂੰ ਤਾਂ ਕਲੀਅਰ ਹੋ ਗਿਆ। ਸ਼ਾਇਦ ਪਹਿਲਾਂ ਉਹ ਕਿਤੇ ਨਾ ਕਿਤੇ ਕੰਫਿਊਜ਼ ਹੋਣੇ ਆ ਜਦੋਂ ਟਿਕਟ ਨਹੀਂ
ਇਹ ਦੇਖੋ ਨਾ ਜੀ, ਉਸ ਏਰੀਆ ਦੀ ਕਾਂਗਰਸ ਵੋਟ ਜਿਹੜੀ ਹੈ, ਉਹ ਕਨਵਰਟ ਹੋ ਗਈ ਆਮ ਆਦਮੀ ਤੇ ਉਹ 10% ਮੈਂ ਤਾਂ ਹੀ ਕਹਿ ਰਿਹਾ ਕਿ ਵੱਧ ਨਹੀਂ ਕਹਿ ਰਿਹਾ ਕਿ 10% ਵੋਟ ਤਾਂ ਇਨਕਰੀਜ਼ ਹੋਈ ਹੋਈ ਹੈ।
ਆਮ ਆਦਮੀ ਪਾਰਟੀ 'ਚ। ਤਾਂ ਬਿਲਕੁਲ ਪੰਜਾਬ ਦੇ ਲੋਕ ਸਭਾ ਹਲਕਾ ਸੰਗਰੂਰ ਦੇ ਵਿੱਚ ਹੁਣ ਜਿਹੜਾ ਇਹ ਸੰਗਰਾਮ ਹੈ, ਇਹ ਵੇਖਣ ਵਾਲਾ ਹੋਵੇਗਾ ਕਿ Dalvir Goldy ਮੀਤ ਹੇਅਰ ਦੇ ਨਾਲ ਕਿੱਦਾਂ ਪ੍ਰਚਾਰ ਕਰਦੇ ਨੇ, ਸੁਖਪਾਲ ਖਹਿਰਾ ਦੇ ਨਾਲ ਕੌਣ ਪ੍ਰਚਾਰ ਕਰਨ ਆਉਂਦਾ ਹੈ, ਕੀ ਰਾਹੁਲ ਗਾਂਧੀ ਆਉਣਗੇ ਸੰਗਰੂਰ ਦੇ ਵਿੱਚ
ਇਹ ਦੇਖਣਯੋਗ ਹੋਏਗਾ ਜੀ, ਰਾਹੁਲ ਗਾਂਧੀ ਵੀ ਸੈਂਟਰ ਤੋਂ ਵੱਡਾ ਅਹੁਦੇਦਾਰ ਕੌਣ ਆਂਦਾ ਹੈ ਕਾਂਗਰਸ ਦਾ ਜੋ ਸੁਖਪਾਲ ਖਹਿਰਾ ਦੀ ਸਪੋਰਟ 'ਚ ਆਏ।
ਤੇ ਭਾਜਪਾ ਆਪਣਾ ਉਮੀਦਵਾਰ ਹੁਣ ਕਿਹਨੂੰ ਚੁਣੇਗੀ ਔਰ ਭਾਜਪਾ ਲਈ ਪ੍ਰਚਾਰ ਕਰਨ ਕੀ ਪ੍ਰਧਾਨ ਮੰਤਰੀ ਆਉਣਗੇ?
ਬਹੁਤ ਵੱਡਾ ਰਹੱਸ ਹੈ ਜੀ ਕਿ ਭਾਜਪਾ ਨੇ ਹਾਲੇ ਤੱਕ ਨਹੀਂ ਕੋਈ ਵੀ ਆਪਣਾ ਅਹੁਦੇਦਾਰ ਜਾਂ ਕੋਈ ਵੀ ਆਪਣਾ ਵਰਕਰ ਨਹੀਂ ਐਲਾਨਿਆ।
ਪਰ ਦਿਨ ਗਿਣਤੀ ਦੇ ਰਹਿ ਗਏ ਆ ਸਰਬਜੀਤ ਜੀ, ਬਹੁਤ ਦੇਰ ਹੋ ਲਈ।
ਪ੍ਰਦੀਪ ਜੀ, ਬੇਸ਼ੱਕ ਦਿਨ ਗਿਣਤੀ ਦੇ ਰਹਿ ਗਏ ਹੈ, ਉਹਨਾਂ ਨੂੰ ਸਿਰਫ ਇੰਟਰਸਟ ਇੰਨਾ ਕੀ ਹੈ ਬੀਜੇਪੀ ਨੂੰ ਕਿ ਅਸੀਂ ਮੌਕੇ ਤੇ ਕੋਈ ਨਾ ਕੋਈ ਪੈਰਾਸ਼ੂਟ ਨਾਲ ਉੱਪਰੋਂ ਉਤਾਰ ਦਈਏ, ਕਿਉਂਕਿ ਜਾਂ ਤਾਂ ਹਾਲੇ ਮਿਲਿਆ ਹੀ ਨਹੀਂ ਹੋਣਾ।
ਹੋ ਸਕਦਾ ਹੋ ਸਕਦਾ, ਪਰ ਪੱਲੜਾ ਭਾਰੀ ਜੋ ਆਪਾਂ ਕਹਿ ਰਹੇ ਹਾਂ ਕਿ ਫਿਲਹਾਲ ਤਾਂ ਮੀਤ ਹੇਅਰ ਦਾ ਹੁੰਦਾ ਲੱਗਦਾ ਹੈ।
ਮਿਲਿਆ ਹੀ ਨਹੀਂ ਹੋਣਾ। ਵੱਧ ਗਿਆ ਜੀ ਪੱਲਾ ਹੁਣ ਤਾਂ।
ਬਿਲਕੁਲ, ਤਾਂ ਜ਼ਰੂਰ ਇਹ ਸਿਨੈਰੀਓ ਵੇਖਣ ਵਾਲਾ ਹੋਵੇਗਾ। ਦਰਸ਼ਕਾਂ ਨੂੰ ਅੱਜ ਦੀ ਚਰਚਾ Satta Dangal ਦੀ ਕਿਸ ਤਰ੍ਹਾਂ ਲੱਗੀ, ਸਾਨੂੰ ਕਮੈਂਟ ਕਰਕੇ ਆਪਣੇ ਸੁਝਾਅ ਜ਼ਰੂਰ ਦੇਣਾ। ਸੋ ਸਰਬਜੀਤ ਜੀ, ਹੁਣ ਲੈਂਦੇ ਆ ਇਜਾਜ਼ਤ ਦਰਸ਼ਕਾਂ ਤੋਂ।
ਜੀ।
ਤਾਂ ਦੋਸਤੋ, ਜਲਦ ਹੋਵੇਗੀ ਮੁਲਾਕਾਤ ਨਵੇਂ ਵਿਸ਼ੇ ਦੇ ਨਾਲ। ਉਦੋਂ ਤੱਕ ਲਈ ਬਣੇ ਰਹਿਣਾ ਸਾਡੇ ਨਾਲ ਤੇ ਵੇਖਦੇ ਰਹਿਣਾ Satta Dangal ਸਿਰਫ Public Guardian News ਤੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।